ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ, ਇੱਕ ਤਾਂ ਕੱਟੀ ਆ ਤੇ ਇੱਕ ਤਾਜੀ ਸੂਈ ਵੈੜ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ?
ਵਧੀਆ, ਠੀਕ ਠਾਕ।
ਕਿਵੇਂ ਚੱਲਦਾ ਕੰਮ ਕਾਰ?
ਬਹੁਤ ਵਧੀਆ ਚੱਲਦਾ ਕੰਮ ਬਾਈ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਂ ਜੰਟਾ ਸਿੰਘ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਆਪਣੇ ਕਿਹੜਾ ਰਹਿ?
ਨੇੜੇ ਪੱਖੋ ਕੈਂਚੀਆਂ, ਭਦੌੜ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
98720 42081।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂੰਦੀ ਜੀ ਇਹ।
ਦੂਜਾ ਸੂਆ ਸੂਈ ਆ।
ਹਾਂਜੀ।
ਕਦੋਂ ਸੂਈ ਆ ਬਾਈ?
ਇਹ ਰਾਤ ਹੀ ਸੂਈ ਹੈ ਜੀ।
ਠੀਕ ਆ।
ਹਾਂਜੀ, ਰਾਤ ਬਸ 2 ਕੁ ਵਜੇ ਜੇਰ ਪੈ ਗਈ। 12 ਕੁ ਵਜੇ ਸੂਈ ਸੀ।
ਠੀਕ ਆ।
ਹਾਂ, ਜੇਰ ਉਹ ਬੱਠਲ 'ਚ ਪਈ ਹੈ।
ਕਿੰਨਾ ਕੁ ਬੋਲਾ ਕੱਢਤਾ ਬਾਈ?
ਬੋਲਾ ਬਸ 2-2.5 ਕਿਲੋ ਕੱਢਿਆ, ਕੁਛ ਬੱਚੇ ਨੂੰ ਚੁੰਘਾਤਾ।
ਠੀਕ ਆ। ਜੇਰ ਬਾਈ ਕੰਪਲੀਟ ਆ, ਬੱਠਲ ਚ ਪਈ ਆ, ਆਪਾਂ ਚੈੱਕ ਕਰਾ ਦਿੰਦੇ ਆ। ਚੈੱਕ ਕਰ ਲਓ, ਆ ਪਈ ਆ। ਤੇ ਬੱਚਾ ਬਾਈ ਕੀ ਦਿੱਤਾ?
ਬੱਛਾ ਦਿੱਤਾ ਜੀ।
ਬੱਚਾ ਵੱਛਾ ਦਿੱਤਾ, ਹਨਾ?
ਹਾਂਜੀ, ਹਾਂਜੀ। ਠੰਡੀ ਸੀਲ ਆ ਜੀ, ਜਿਵੇਂ ਮਰਜ਼ੀ।
ਕਿਆ ਬਾਤ ਆ ਬਾਈ, ਠੰਡੀ ਸੀਲ ਕਰਮ ਵਾਲੀ ਫੁੱਲ ਆ।
ਹਾਂਜੀ।
ਬੱਚਾ ਕਰਮ ਵਾਲੇ ਨੇ ਵੱਛਾ ਦਿੱਤਾ, ਬੱਚੇ ਚੰਗੇ ਪਾਉਂਦੀ ਆ, ਹਨਾ?
ਹਾਂਜੀ, ਹਾਂਜੀ।
ਲੇਵੇ ਦੀ ਬਾਈ ਫਿਟਿੰਗ ਚੈੱਕ ਕਰੋ, ਕਿਆ ਬਾਤ ਆ। ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਐ ਮੰਨ ਲਓ ਬਾਈ ਪੂਰੇ ਗੈਪ ਤੇ ਲੱਗੇ ਆ। ਸਾਊ ਸੀਲ ਕਿਵੇਂ ਬਾਈ?
ਬਾਹਲੀ ਠੰਡੀ ਹੈ ਜੀ, ਜਿਵੇਂ ਮਰਜ਼ੀ ਚੋਈ ਚੱਲ।
ਥਣ ਚੈੱਕ ਕਰੋ।
ਚਾਹੇ ਦੋਨੇ ਪਾਸੇ ਬਹਿ ਕੇ ਚੋਈ।
ਥਣ ਆ, ਬਾਕੀ ਪਲੀ ਵੀ ਬਹੁਤ ਆ ਵੈੜ, ਹਨਾ?
ਹਾਂਜੀ, ਹਾਂਜੀ। ਕੱਦ ਕਾਠ ਦੇਖ ਲਓ ਜੀ, ਚੈੱਕ ਕਰਾ ਲਓ।
ਬਾਈ ਫੁੱਲ ਆ, ਬਰੀਡ ਫੁੱਲ ਆ। ਖੋਲ ਦੇ ਬਾਈ। ਬਾਈ ਇਹ ਐਰ ਸ਼ਹਿਰ ਚ ਪੈਂਦੀ ਆ ਬਰੀਡ?
ਹਾਂ ਬਾਈ, ਇਹ ਸ਼ਹਿਰ ਜੀ ਚ ਪੈ ਗਈ ਮਾੜੀ ਜੀ, ਹਾਂ।
ਠੀਕ ਆ।
ਹਾਂਜੀ।
ਥੋੜੀ ਜਿਹੀ ਬਾਈ ਕਹਿੰਦਾ ਵੀ ਐਰ ਸ਼ਹਿਰ ਚ ਪੈਂਦੀ ਆ। ਬਾਕੀ ਬਰੀਡ ਚੈੱਕ ਕਰੋ ਬਾਈ, ਚਮਕ ਬੜੀ ਆ ਯਾਰ, ਹਨਾ?
ਹਾਂਜੀ, ਚਮਕ ਵਾਲੀ ਆ ਪੂਰੀ।
ਚਮਕ ਚੈੱਕ ਕਰੋ ਬਾਈ, ਲੰਮੀ ਲੰਮੀ ਫੁੱਲ ਆ ਕਰਮ ਵਾਲੀ। ਤੇ ਬਾਈ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾ?
ਦੁੱਧ ਦੇ ਦੂ 17-18 ਲੀਟਰ ਜੀ।
ਠੀਕ ਆ।
ਹਾਂਜੀ।
ਊਂ ਚਵਾਈ ਚਵੂਈ ਕਿਵੇਂ ਲੱਗੀ ਆ?
ਚਵਾਈ ਚੂਈ ਬਾਹਲੀ ਇੱਕ ਨੰਬਰ ਹੈ ਜੀ।
ਠੀਕ ਆ।
ਹਾਂਜੀ।
ਮੋੜ ਲਿਆ ਬਾਈ। ਤੇ ਕੀ ਮੁੱਲ ਰਹੂ ਬਾਈ ਦੇਣ ਲੈਣ ਫਿਰ?
ਮੁੱਲ ਲੈਣ ਦੇਣ ਦਾ 60,000 ਰੁਪਇਆ ਜੀ।
60,000?
ਹਾਂਜੀ।
ਮਾਣ ਤਾਣ ਹੋ ਜੂ ਮੌਕੇ?
ਮਾਣ ਤਾਣ ਕਰ ਦਿਆਂਗੇ ਜੀ।
ਬਾਈ ਕਹਿੰਦਾ ਬਾਈ ਦੇਣ ਲੈਣ ਮੁੱਲ 60,000 ਰੁਪਿਆ, ਬਾਕੀ ਆਏ ਗਏ ਦਾ ਮਾਣ ਤਾਣ ਜ਼ਰੂਰ ਹੋ ਜੂ। ਬਾਕੀ ਬਾਈ ਚੰਗੀ ਆ, ਕੱਦ ਵਿੱਡ ਵਾਲੀ ਆ, ਨਰੋਈ ਨਿੱਗਰ ਕਰਮ ਵਾਲੀ ਫੁੱਲ ਆ। ਬਾਕੀ ਪ੍ਰਿੰਟ ਤੇ ਸਨੱਖ ਪੁਣੇ ਦੀ ਗੱਲ ਕਰੀਏ ਨਾ, ਵੈੜ ਚ ਫੁੱਲ ਆ। ਬਾਕੀ ਆਪਾਂ ਇਧਰੋਂ ਵੀ ਨਾੜਾਂ ਚੈੱਕ ਕਰਵਾਉਣੇ। ਲੈ, ਕਿਆ ਬਾਤ ਆ, ਫੁੱਲ ਕਮਾਲ ਦੀਆਂ ਨਾੜਾਂ, ਲੇਵੇ ਦੇ ਨਾੜਾਂ ਚੈੱਕ ਕਰੋ, ਤੁੰਨਿਆ ਪਿਆ। ਬਾਕੀ ਜਿੰਨਾ ਮਗਰ ਨੂੰ ਓਨੇ ਹੀ ਮੂਹਰ ਨੂੰ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਾ ਵਗਾ। ਮੁੱਲ ਬਾਈ ਨੇ ਰੱਖਿਆ 60,000, ਬਾਈ ਕਹਿੰਦਾ ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਅੱਗੇ ਬਾਈ 2 ਨੰਬਰ ਤੇ।
ਇਹ ਕੱਟੀ ਜੀ 10 ਕੁ ਮਹੀਨਿਆਂ ਦੀ ਹੈ।
10 ਕੁ ਮਹੀਨਿਆਂ ਦੀ।
ਹਾਂਜੀ।
ਕੀ ਰਿਕਾਰਡ ਸੀ ਮਾਂ ਦਾ, ਕੋਈ ਪਤਾ ਬਾਈ?
ਆਪਾਂ ਤਾਂ ਲਿਆਂਦੀ ਹੈ ਬਈ, ਕੋਈ ਪਤਾ ਨਹੀਂ ਰਿਕਾਰਡ ਦਾ ਤਾਂ। ਉਹ ਚੰਗੀ ਆ ਕੱਟੀ, ਚੰਗੀ ਝੋਟੀ ਦੀ ਕੱਟੀ।
ਪਲੀ ਪੁਲੀ ਵੀ ਬਹੁਤ ਆ ਕੱਟੀ।
ਹਾਂਜੀ, ਹਾਂਜੀ।
ਕਿੰਨੀ ਕੁ ਉਮਰ ਹੋਊ ਇਹਦੀ ਅੰਦਾਜ਼ਾ ਜੀ?
ਉਮਰ 10 ਕੁ ਮਹੀਨਿਆਂ ਦੀ ਦੱਸਿਆ ਉਹਨੇ ਜੀ।
10 ਕੁ ਮਹੀਨਿਆਂ ਦੀ।
ਹਾਂਜੀ।
ਸਾਊ ਸੀਲ ਬਾਈ ਚੈੱਕ ਕਰੋ।
ਹਾਂ, ਚਾਰੇ ਹੀ ਥਣ ਆ ਜੀ।
ਖੜ ਗਈ, ਠੀਕ ਆ।
ਹਾਂ।
ਥਣ ਆਪਾਂ ਬਾਈ ਨੇੜੇ ਤੇ ਚੈੱਕ ਕਰਵਾਉਣੇ ਆ, ਲੈ।
ਕਰਿਓ ਬਾਈ ਇੱਧਰ ਨੂੰ ਮਾੜੀ। ਕਿਆ ਬਾਤ ਆ ਬਾਈ, ਬਹੁਤ ਚੰਗਾ ਥਣ ਆ ਹਨਾ?
ਹਾਂਜੀ।
ਥਣਾਂ ਦੀ ਵਿੱਥੀ ਬਹੁਤ ਆ ਯਾਰ।
ਹਾਂਜੀ ਹਾਂਜੀ।
ਬਾਕੀ ਸਿੰਗਾਂ ਦੀ ਕੁਆਲਿਟੀ ਵੀ ਕਰਮ ਵਾਲੇ ਨੇ ਨੇੜੇ ਮੋੜਨੀ ਆ, ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਪਿਆਰੀ ਆ। ਉਮਰ ਦੇ ਹਿਸਾਬ ਨਾਲ ਕੱਦ ਵੀ ਬਹੁਤ ਆ। ਬਾਕੀ ਬਾਈ ਚੌੜੀ ਚੂੜੀ ਬਹੁਤ ਆ ਯਾਰ ਹਨਾ?
ਹਾਂਜੀ ਹਾਂਜੀ।
ਤੋਰ ਦੇ ਮਾੜੀ ਜੀ ਬਾਈ ਖੋਲ ਕੇ ਇਹਨੂੰ ਲੈ। ਫੁੱਲ ਭਲੀ ਵੀ ਆ। ਬਾਕੀ ਬਾਈ ਕਹਿੰਦਾ ਬਾਈ ਚੰਗੀ ਸਮਾਈ ਹੋ ਗਈ ਤਾਂ ਚੰਗੀ ਤਿਆਰ ਹੋ ਜਾਣਾ ਕੱਟੀ ਨੇ। ਤੋਰਾ ਤਾਰਾ ਚੈੱਕ ਕਰੋ, ਬਾਕੀ ਪਿੱਠ ਪੁੜਾ ਬਹੁਤ ਚੰਗਾ ਹਨਾ?
ਹਾਂਜੀ ਹਾਂਜੀ।
ਤੇ ਕੀ ਮੁੱਲ ਆ ਬਾਈ ਫਿਰ ਇਹਦਾ ਵੀ ਦੇਣ ਲੈਣ?
ਮੁੱਲ ਇਹਦਾ 18,000 ਹੈ ਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਿਆਂਗੇ।
18,000 ਰੁਪਿਆ ਬਾਈ ਕਹਿੰਦਾ ਬਾਈ ਕੱਟੀ ਦਾ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਬਾਕੀ ਉਹ ਬਰੀਕੀ ਵਾਲੀ ਕੱਟੀ ਆ, ਇਹ ਚਮੜੀ ਪਤਲੀ ਦੀ ਆ ਹਨਾ ਬਾਈ?
ਹਾਂਜੀ ਹਾਂਜੀ, ਬਾਈ ਜਾਤ ਵਾਲੀ ਆ ਕੱਟੀ ਜੀ, ਢਿੱਲਵਾਂ ਤੋਂ ਲਈ ਆ, ਉੱਥੇ ਮੱਝਾਂ ਸਾਰੀਆਂ ਹੀ ਚੰਗੀਆਂ ਜੀ।
ਠੀਕ ਆ ਬਾਈ।
ਹਾਂ, ਢਿੱਲਵਾਂ ਏਰੀਏ ਦੀਆਂ। ਹਾਂਜੀ।
ਬਾਕੀ ਬਾਈ ਲੇਵਾ ਨਾ ਵਹਿੜ ਦਾ ਜੇ ਗੱਲ ਕਰੀਏ, ਬਹੁਤ ਸੋਹਣਾ ਫਿਟਿੰਗ ਵਾਲਾ ਲੇਵਾ ਕਰਮ ਵਾਲੀ ਦਾ ਤਿਆਰ ਕਰਿਆ ਵਾ, ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਬਾਕੀ ਕੱਦ ਵਿੱਡ ਵਾਲੀ ਚੰਗੀ ਆ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।